Preet Jatti ਨੂੰ ਤਿਤਲੀ ਵਾਲੀ ਕੁੜੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਰੀਲਾਂ ਵਾਲੀ ਕੁੜੀ ਨੂੰ ਲਿਪ ਕਿਸ ਕਰਨ ਦੇ ਮੈਸੇਜ ਕਰਦਾ ਸੀ। ਉਸ ਮੁੰਡੇ ਨੂੰ ਕੁੜੀ ਨੇ ਘਰੇ ਸੱਦ ਕੇ ਕਰ ਦਿੱਤੀ ਸਰਵਿਸ। Preet Jatti ਨਾਮ ਦੀ ਇਹ ਕੁੜੀ ਰੀਲਾਂ ਤੇ ਕਾਫੀ ਜ਼ਿਆਦਾ ਮਸ਼ਹੂਰ ਹੈ ਤੇ ਇਸ ਦੀ ਇੱਕ ਮੁੰਡੇ ਨਾਲ ਵੀਡੀਓ ਵਾਇਰਲ ਹੋਈ ਸੀ, ਜੋ ਕਿ ਵੀਡੀਓ ਬਣਾਈ ਤਾਂ ਮੁੰਡੇ ਨੇ ਭੈਣ ਕਹਿ ਕੇ ਸੀ, ਪਰ ਇਹਨੇ ਪਿੱਛੇ ਗਾਣਾ ਆਸ਼ਕੀ ਵਾਲਾ ਲਾ ਦਿੱਤਾ ਤੇ ਕੁੜੀ ਨੇ ਇਸ ਨੂੰ ਮੈਸੇਜ ਕੀਤੇ ਤੇ ਕਿਹਾ ਤੂੰ ਗਲਤ ਕਰ ਰਿਹਾ ਤੇ ਜਿਹੜੀ ਤੂੰ ਮੇਰੇ ਨਾਲ ਵੀਡੀਓ ਪਾਈ ਹੈ ਇਹਨੂੰ ਡਿਲੀਟ ਕਰ ਦੇ। ਪਰ ਇਹ ਪਤੰਦਰ ਅੱਗੋਂ ਫੀਲਿੰਗ ਚੱਕ ਜਾਂਦਾ ਤੇ ਕਹਿੰਦਾ ਮੈਨੂੰ ਤਾਂ ਤੇਰੇ ਨਾਲ ਪਿਆਰ ਹੈ ਤੇ ਜਿੱਦਣ ਅਸੀਂ ਮਿਲੇ ਸੀ ਮੈਂ ਤੈਨੂੰ ਲਿਪ ਕਿਸ ਕਰਨ ਵੀ ਲੱਗਾ ਸੀ। ਤੇ ਆਹ ਤੁਸੀਂ ਚੈਟ ਦੇਖ ਸਕਦੇ ਹੋ, ਬੜੇ ਹੀ ਪੇਜਾਂ ਵਾਲੇ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ ਤੇ ਪਰ ਹਾਲੇ ਹੈ ਤਾਂ ਜਵਾਕ ਹੀ, ਪਰ ਤੁਸੀਂ ਵੇਖ ਸਕਦੇ ਹੋ ਬੜੀ ਜ਼ਿਆਦਾ ਅੱਗ ਲੱਗੀ ਹੋਈ ਏ। ਇਸ ਤੋਂ ਬਾਅਦ ਕੁੜੀ ਨੇ ਇਸ ਨੂੰ ਘਰ ਬੁਲਾਇਆ। ਜਦੋਂ ਇਹ ਘਰ ਆਉਂਦਾ ਤਾਂ ਕੁੜੀ ਇਸ ਨੂੰ ਕਹਿੰਦੀ ਏ ਤੂੰ ਵੀਡੀਓ ਡਿਲੀਟ ਕਰ ਦੇ, ਪਰ ਅੱਗੋਂ ਇਹ ਮੁੰਡਾ ਕਹਿੰਦਾ ਮੈਂ ਵੀਡੀਓ ਡਿਲੀਟ ਨਹੀਂ ਕਰਨੀ, ਮੈਂ ਤਾਂ ਤੇਰੇ ਨਾਲ ਫਰੈਂਡਸ਼ਿਪ ਕਰਨੀ ਹੈ। ਉਸ ਤੋਂ ਬਾਅਦ ਇਸ ਦੇ ਗੱਲ੍ਹ ਤੇ ਜ਼ੋਰ ਦੀ ਲਫੇੜਾ ਮਾਰਦੀ ਏ ਤੇ ਕਹਿੰਦੀ ਏ ਗੈਟ ਆਊਟ। ਪਰ ਫਿਰ ਵੀ ਅੱਗੋਂ ਇਹ ਕਹਿੰਦਾ ਮੈਨੂੰ ਕੋਈ ਫਰਕ ਨਹੀਂ, ਚਾਹੇ ਤੂੰ ਮੇਰੇ ਕਿੰਨੇ ਲਫੇੜੇ ਮਾਰ ਲਾ, ਤੂੰ ਜਦੋਂ ਮੇਰੇ ਲਫੇੜਾ ਮਾਰਨ ਲੱਗੀ ਸੀ ਉਦੋਂ ਵੀ ਮੈਂ ਤੈਨੂੰ ਲਿਪ ਕਿਸ ਕਰਨ ਲੱਗਾ ਸੀ। ਆਹ ਦੇਖ ਲਓ ਹਾਲ ਦੋਸਤੋ, ਰੀਲਾਂ ਵਾਲਿਆਂ ਦੇ ਲਾਈਕ ਵਿਊ ਦੇ ਚੱਕਰ ਦੇ ਵਿੱਚ ਕਿਵੇਂ ਉਲਟੀਆਂ ਸਿੱਧੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਪੋਸਟ ਕਰ ਰਹੇ ਨੇ। ਇਹਨਾਂ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਆਓ ਦੋਸਤੋ ਲੈ ਚੱਲਦੇ ਆ ਇੱਕ ਛੋਟੀ ਜਿਹੀ ਕਲਿੱਪ ਦੇ ਵੱਲ।
ਹੁਣ ਪਾਈ ਜਿਹੜੀ ਹਾਈਲਾਈਟਸ ਹੈ ਜਿਹੜੀਆਂ।
ਹਾਈਲਾਈਟਸ ਵਾਲੀਆਂ ਜਿਹੜੀਆਂ ਹੁਣ ਇਹ ਰਿਮੂਵ ਕਰ।
ਉਹ ਮੈਂ ਲਵਾ ਕੇ ਤੇਰੀ।